Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਤਾਂ ਮਾਨ ਸਰਕਾਰ ਯਾਨੀ ਕਿ Punjab ਸਰਕਾਰ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਬੁਲਡੋਜ਼ਰ ਐਕਸ਼ਨ ਲਿੱਤਾ ਜਾ ਰਿਹਾ। ਦੱਸ ਦਿੰਦੇ ਹਾਂ ਕਿ ਇਸ ਵੇਲੇ ਇਹ ਤਸਵੀਰਾਂ ਤੁਸੀਂ ਹੰਡਿਆਇਆ ਬਰਨਾਲਾ ਤੋਂ ਦੇਖ ਰਹੇ ਹੋ, ਜਿੱਥੇ ਨਸ਼ਾ ਤਸਕਰ ਦੇ ਘਰ ਦੇ ਉੱਤੇ ਪੀਲਾ ਪੰਜਾ ਚਲਾ ਦਿੱਤਾ ਗਿਆ। ਤਾਂ ਬਿਲਕੁਲ ਮਾਨ ਸਰਕਾਰ ਦੇ ਵੱਲੋਂ ਮੁਹਿੰਮ ਵਿੱਢੀ ਗਈ ਹੈ ਯੁੱਧ ਨਸ਼ਾ ਵਿਰੁੱਧ। ਉਸ ਦੇ ਤਹਿਤ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਜਾਂਦੀ ਹੈ ਤੇ ਜਿਹੜਾ ਕੋਈ ਵਿਅਕਤੀ ਸ਼ੱਕੀ ਪਾਇਆ ਜਾਂਦਾ ਹੈ ਜਾਂ ਫਿਰ ਉਸ ਤੇ ਮੁਕੱਦਮੇ ਹੁੰਦੇ ਨੇ, ਤਾਂ ਤੁਰੰਤ ਉਸ ਤੇ ਜਿਹੜੀ ਕਿ ਕਾਰਵਾਈ ਕੀਤੀ ਜਾਂਦੀ ਹੈ, ਜਿਸ ਦੇ ਤਹਿਤ ਮਾਨ ਸਰਕਾਰ ਫੁੱਲ ਐਕਟਿਵ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਤਾਂ ਇਸ ਵੇਲੇ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਬਰਨਾਲਾ ਤੋਂ, ਜਿੱਥੇ ਇੱਕ ਨਸ਼ਾ ਤਸਕਰ ਦਾ ਮਕਾਨ ਢਹਿ ਢੇਰੀ ਕਰ ਦਿੱਤਾ ਗਿਆ। ਤਾਂ ਬਿਲਕੁਲ Punjab ਦੇ ਵਿੱਚ ਆਏ ਦਿਨ ਹੀ ਨਸ਼ਾ ਸੰਬੰਧੀ ਮਾਮਲੇ ਵੱਧਦੇ ਹੀ ਜਾ ਰਹੇ ਨੇ, ਜਿਸ ਦੇ ਕਾਰਨ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਨਸ਼ਿਆਂ ਤੇ ਠੱਲ ਪਾਉਂਦੇ ਹੋਏ ਵੱਖ-ਵੱਖ ਰਣਨੀਤੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ, ਤਾਂ ਜੋ Punjab ਦੇ ਵਿੱਚ ਨਸ਼ੇ ਦੇ ਮਾਮਲਿਆਂ ਤੇ ਰੋਕ ਲੱਗ ਸਕੇ। ਤਾਂ ਉਸ ਦੇ ਮੱਦੇਨਜ਼ਰ ਹੀ ਇਹ ਮੁਹਿੰਮ ਜਿਹੜੀ ਕਿ ਵਿੱਢੀ ਗਈ ਹੈ, ਜਿਸ ਦਾ ਇੱਕੋ ਹੀ ਏਜੰਡਾ, ਇੱਕੋ ਹੀ ਮੋਟਿਵ ਹੈ ਕਿ ਨਸ਼ੇ ਨੂੰ Punjab ਦੇ ਵਿੱਚੋਂ ਮੁਕੰਮਲ ਤੌਰ ਤੇ ਖਤਮ ਕਰਨਾ, ਉਸ ਤੇ ਠੱਲ ਪਾਉਣੀ ਹੈ, ਤਾਂ ਜੋ ਕੋਈ ਵੀ ਨੌਜਵਾਨ ਨਸ਼ੇ ਦੀ ਲਤ ਦੇ ਵਿੱਚ ਲੱਗ ਕੇ ਆਪਣੀ ਜ਼ਿੰਦਗੀ ਨਾ ਬਰਬਾਦ ਕਰੇ। ਤਾਂ ਦੱਸ ਦਈਏ ਕਿ Punjab ਸਰਕਾਰ ਦੇ ਵੱਲੋਂ ਨਸ਼ਿਆਂ ਦੇ ਖਾਤਮੇ ਦੇ ਲਈ ਵੱਖ-ਵੱਖ ਮੁਹਿੰਮਾਂ ਦਾ ਵੀ ਆਗਾਜ਼ ਕੀਤਾ ਜਾ ਰਿਹਾ ਹੈ ਤੇ ਅਜਿਹੇ ਉਪਰਾਲੇ ਵੀ ਕੀਤੇ ਜਾ ਰਹੇ ਨੇ ਕਿ ਤਾਂ ਜੋ ਸੂਬੇ ਨੂੰ ਨਸ਼ਾ ਮੁਕਤ ਜਿਹੜਾ ਕਿ ਕੀਤਾ ਜਾ ਸਕੇ। ਤਾਂ ਇਸ ਵੇਲੇ ਦੀਆਂ ਤਸਵੀਰਾਂ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ, ਜਿਸ ਤੇ ਨਸ਼ਾ ਤਸਕਰ ਦੇ ਖਿਲਾਫ ਮਾਨ ਸਰਕਾਰ ਦਾ ਬੁਲਡੋਜ਼ਰ ਐਕਸ਼ਨ ਜਿਹੜਾ ਕਿ ਲਿੱਤਾ ਜਾ ਰਿਹਾ। ਬਰਨਾਲਾ ਤੋਂ ਇਹ ਤਸਵੀਰਾਂ ਨੇ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਤੋ ਅੱਜ ਮਿਤੀ 3/5/2025 ਨੂੰ ਨਗਰ ਪੰਚਾਇਤ ਹੰਡਿਆਇਆ ਵੱਲੋਂ ਜਿਹੜੇ ਕਿੱਲਾ ਪੱਟੀ ਹੰਡਿਆਇਆ ਦਾ ਏਰੀਆ ਹੈ, ਇੱਥੇ ਦੋ ਇਲੀਗਲ ਪ੍ਰਾਪਰਟੀ ਨੂੰ ਡਿਮੋਲਿਸ਼ ਕੀਤਾ ਜਾ ਰਿਹਾ ਹੈ। ਇਹਨਾਂ ਦੇ ਸੋ ਕਾਲਡ ਮਾਲਿਕ ਦੀ ਗੱਲ ਕਰੀਏ ਤਾਂ ਮਾਰੋ ਕੌਰ ਵਾਈਫ ਆਫ ਪਿਆਰਾ ਸਿੰਘ, ਮੱਖਣ ਸਿੰਘ ਸਨ of Piara Singh, Sonia wife of Makhan Singh, Baldev son of Piara Singh, Tittar Singh son of Piara Singh. Basically ਇਹ ਸਾਰਾ ਪਰਿਵਾਰ ਨਸ਼ੇ ਦਾ ਕੰਮ ਕਰਦਾ ਸੀ। ਇਹਦੇ ਵਿੱਚ ਦੋ ਲੇਡੀ ਜਿਹੜੀ ਮਾਰੋ ਕੌਰ ਤੇ ਸੋਨੀਆ ਹੁਣ ਵੀ ਜੇਲ੍ਹ ਦੇ ਪਿੱਛੇ ਹੈ, ਬਾਕੀ ਸਾਰੇ ਭੱਜੇ ਹੋਏ ਹੈ। ਪੂਰੇ ਪਰਿਵਾਰ ਤੇ ਲਗਭਗ 11 ਐਨਡੀਪੀਐਸ ਤੇ ਹੋਰ ਧਾਰਾਵਾਂ ਦੇ ਤਹਿਤ ਮੁਕੱਦਮੇ ਵੀ ਦਰਜ ਸੀਗੇ। ਤੋ ਸੁਪਰੀਮ ਕੋਰਟ ਮਾਨੇ ਮਤਲਬ ਆਨਰੇਬਲ ਸੁਪਰੀਮ ਕੋਰਟ ਦੀ ਗਾਈਡਲਾਈਨਸ ਦੇ ਮੁਤਾਬਿਕ ਪ੍ਰੋਪਰ ਲਾਅ ਨੂੰ ਫੋਲੋ ਕਰਦੇ ਹੋਏ ਇਹਨਾਂ ਦਾ ਜਿਹੜਾ ਇਲੀਗਲ ਸਟਰਕਚਰ ਸੀਗਾ, ਅੱਜ ਨਗਰ ਪੰਚਾਇਤ ਹੰਡਿਆਇਆ ਵੱਲੋਂ ਡਿਮੋਲਿਸ਼ ਕੀਤਾ ਗਿਆ ਹੈ।
ਸਰ, ਅੱਗੇ ਕੀ ਕਾਰਵਾਈ ਹੋਗੀ?
ਦੇਖੋ, ਸਾਡਾ ਮੈਸੇਜ ਬਿਲਕੁਲ ਕਲੀਅਰ ਹੈ ਕਿ ਜੋ ਵੀ ਨਸ਼ੇ ਦੇ ਕਾਰੋਬਾਰ 'ਚ ਸ਼ਾਮਿਲ ਰਹੇਗਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਗੀ। ਔਰ ਜਿਹੜਾ ਇਹ ਸਟਰਕਚਰ ਸੀਗਾ, ਡਰੱਗ ਮਨੀ ਰਾਹੀਂ ਬਣਾਇਆ ਗਿਆ ਸੀਗਾ।
ਸਰ, ਇਹ ਇੱਕੋ ਪਰਿਵਾਰ ਦੇ ਸਾਰੇ ਬੰਦੇ?
ਇੱਕੋ ਪਰਿਵਾਰ ਦੇ ਸੀਗੇ, ਸਾਰੇ ਬੰਦੇ ਨਸ਼ੇ ਦੇ ਕਾਰੋਬਾਰ 'ਚ ਇਨਵੋਲਵ ਸੀਗੇ।
ਦੋ ਲੇਡੀਜ਼, ਦੋ ਬੰਦੇ?
ਦੋ ਲੇਡੀ, ਤਿੰਨ ਚਾਰ ਬੰਦੇ ਸੀਗੇ।
ਬਾਕੀ ਸਾਰੇ ਇੱਥੋਂ ਭੱਜੇ ਹੋਏ ਹੈ। ਅਸੀਂ ਉਹਨਾਂ ਨੂੰ ਵੀ ਟਰੈਕ ਕਰ ਰਹੇ ਕਿ ਉਹਨਾਂ ਦੀ ਐਕਟੀਵਿਟੀ ਕੀ ਹੈ, ਐਂਡ ਐਜ਼ ਆਫ ਨਾਓ ਦੋ ਲੇਡੀਜ਼ ਜੇਲ੍ਹ ਦੇ ਪਿੱਛੇ ਹੈ। ਠੀਕ।